Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB Punjabi.
ਥੱਲੇ ਥੱਲੇ। ਕਾਂਗੜ ਬਾਈ ਤੇਰੀ ਸੋਚ ਤੇ, ਕਾਂਗੜ ਬਾਈ ਤੇਰੀ ਸੋਚ ਤੇ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜਿੰਦਾਬਾਦ, ਸਰਦਾਰ ਗੁਰਪ੍ਰੀਤ ਕਾਂਗੜ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਬਾਕੀ ਸਾਰੇ ਥੱਲੇ ਥੱਲੇ।
ਕੀ ਨਾਮ ਹੈ ਤੁਹਾਡਾ, ਪਹਿਲਾਂ ਤਾਂ ਮੈਨੂੰ ਦੱਸਿਓ।
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਅੱਜ ਇੱਥੇ ਜਿਹੜਾ ਕਾਂਗਰਸ ਪਾਰਟੀ ਸ਼ਾਮਲ ਹੋਣ ਦਾ ਤੁਹਾਡਾ ਪ੍ਰੋਗਰਾਮ ਰੱਖਿਆ ਹੈ, ਵੱਡਾ ਇਕੱਠ ਰੱਖਿਆ ਹੈ।
ਹਾਂਜੀ।
ਤੇ ਆਪਣੇ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਸਾਹਿਬ ਆ ਰਹੇ ਹੈ।
ਹਾਂਜੀ।
ਕੀ ਪ੍ਰੋਗਰਾਮ ਹੈ? ਪਹਿਲਾਂ ਤੁਸੀਂ ਕਿਹੜੀ ਪਾਰਟੀ ਸੀ, ਕਦੋਂ ਤੋਂ ਸੀ ਤੇ ਅੱਜ ਕੀ ਅਚਾਨਕ ਪ੍ਰੋਗਰਾਮ ਬਣ ਗਿਆ ਵੀ ਤੁਸੀਂ ਕਾਂਗਰਸ 'ਚ ਸ਼ਾਮਲ ਹੋਣ ਲੱਗੇ ਹੋ?
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਭ ਤੋਂ ਪਹਿਲਾਂ ਜਦੋਂ ਪੀਪੀ ਪਾਰਟੀ ਬਣੀ ਹੈ, ਉਦੋਂ ਤੋਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ, ਉਹਨਾਂ ਦਾ ਮੈਂ ਫੈਨ ਸੀ, ਉਦੋਂ ਤੋਂ ਉਸ ਪਾਰਟੀ ਦੇ ਨਾਲ ਮੈਂ ਜੁੜਿਆ ਵਾ ਸੀਗਾ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੀਗੀ ਇਹ ਆਪਣੀ ਆਮ ਆਦਮੀ ਪਾਰਟੀ ਬਣੀ ਹੈ, ਉਦੋਂ ਤੋਂ ਫਿਰ ਅਸੀਂ ਇਸ ਪਾਰਟੀ ਦੇ ਨਾਲ ਪੱਕੇ ਜੁੜ ਗਏ ਸੀਗੇ ਅਤੇ ਅਸੀਂ ਬਲਕਾਰ ਸਿੰਘ ਸਿੱਧੂ ਜੀ ਦੇ ਨਾਲ, ਅਸੀਂ ਵਿਧਾਇਕ ਦੇ ਨਾਲ ਉਦੋਂ ਤੋਂ ਹੀ ਅਸੀਂ ਕੰਮ ਕਰਦੇ ਆ ਰਹੇ ਹਾਂ। ਪਰ ਜਿਹੜਾ ਸਾਡੀ ਨਾਰਾਜ਼ਗੀ ਦਾ ਕਾਰਨ ਇਹੀ ਹੈ ਜੀ ਵੀ ਅਸੀਂ ਜਿਹੜੇ ਪੁਰਾਣੇ ਵਰਕਰ ਸੀ, ਜਿੰਨੇ ਵੀ ਵਰਕਰ ਸੀ ਪੁਰਾਣੇ, ਮੈਂ ਇਕੱਲਾ ਨਹੀਂ, ਹੋਰ ਵੀ ਬਥੇਰੇ ਸੀਗੇ ਮੇਰੇ ਨਾਲ ਵੀ, ਖਾਸ ਕਰਕੇ ਕਿਉਂ ਮੈਂ ਪਿੰਡ ਦੇ ਵਿੱਚੋਂ ਮੈਂ ਮੂਹਰੇ ਲਾ ਕੇ ਤੁਰਿਆ ਸੀਗਾ। ਮੈਂ ਖਰਚਾ ਜੋ ਸੀਗਾ, ਜਿਵੇਂ ਵੀ ਜਿੱਥੇ ਮੈਨੂੰ ਬੁਲਾਉਂਦੇ ਸੀ, ਮੈਂ ਆਪ ਮੂਹਰੇ ਲਾ ਕੇ ਤੁਰਿਆ ਸੀ, ਖਰਚਾ ਵੀ ਕਰਿਆ ਸੀਗਾ, ਤਨ ਮਨ ਧਨ ਦੇ ਨਾਲ ਮੈਂ ਸੇਵਾ ਕਰੀ ਦੀ। ਕਾਰਨ ਹੁਣ ਇਹ ਬਣਿਆ ਜੀ ਵੀ ਜਿਹੜੇ ਨਵੇਂ ਵਰਕਰ ਹੈ ਉਹਨਾਂ ਨੂੰ ਉਹਨਾਂ ਨੇ ਪਹਿਲ ਦਿੱਤੀ, ਸਾਨੂੰ ਜਿਹੜੇ ਅਸਲੀ ਪੁਰਾਣੇ ਵਰਕਰ ਸੀਗੇ ਸਾਨੂੰ ਉਹਨਾਂ ਨੇ ਅੱਖੋਂ ਪਰੋਖੇ ਕੀਤਾ ਜਾਂ ਜਿਹੜੇ ਮਤਲਬ ਅੱਜ ਕੱਲ੍ਹ ਹੁੰਦਾ ਹੈਗਾ ਵੀ ਜਿਹੜੇ ਜਿੱਧਰ ਦੀ ਸਰਕਾਰ ਆ ਗਈ ਉੱਧਰ ਮੂਹਰੇ ਆ ਕੇ ਮਤਲਬ ਉੱਧਰ ਵੀ ਸਰਕਾਰ ਬਣ ਗਈ, ਉੱਧਰ ਨਜ਼ਾਰੇ ਲਵਾਂਗੇ, ਅਤੇ ਵੀ ਉਹਨਾਂ ਦੀ ਉਹਨਾਂ ਨੇ ਸੁਣਵਾਈ ਕਰੀ ਹੈ, ਵੀ ਸਾਡੀ ਸੁਣਵਾਈ ਨਹੀਂ ਕਰੀ ਉਹਨਾਂ ਨੇ ਕੋਈ ਵੀ।
ਇਹ ਇਕੱਲੇ ਤੁਹਾਡੇ ਪਿੰਡ 'ਚ ਹੀ ਹੋਇਆ ਜਾਂ ਹੋਰ ਵੀ ਕਿਤੇ ਹੋਇਆ?
ਨਹੀਂ ਜੀ, ਇਹ ਲਗਭਗ ਹਲਕਾ ਫੂਲ ਦੇ ਵਿੱਚ ਸਾਰੇ ਹੀ ਹੋਇਆ ਜੀ, ਇਹ ਸਾਰੇ ਹੀ ਹੋਇਆ ਜੀ।
ਠੀਕ ਹੈ।
ਹਾਂਜੀ ਹਾਂਜੀ
ਤੇ ਹਜੇ ਤਾਂ ਸਰਕਾਰ ਦੇ ਵਿੱਚ 2 ਸਾਲ ਦਾ ਸਮਾਂ ਪਿਆ ਹੈ ਤੇ ਤੁਸੀਂ ਇੰਨੀ ਛੇਤੀ ਬਦਲ ਗਏ, ਕੀ ਕਾਰਨ?
ਹਾਂਜੀ। ਬਦਲ ਗਏ ਜੀ। ਇੱਕ ਤਾਂ ਹੁਣ ਆਹ ਇਲੈਕਸ਼ਨ ਹੋ ਕੇ ਹਟੀ ਹੈਗੀ ਸਰਪੰਚੀ ਦੀ, ਉਹਦੇ ਵਿੱਚੋਂ ਵੀ ਮੈਂ ਲਗਭਗ ਮੈਂ 12 ਦਾ ਜੁੜਿਆ ਵਾ ਸੀਗਾ ਨਾਲ ਇਹਨਾਂ ਦੇ, ਅਤੇ ਉਹਦੇ ਵਿੱਚ ਸਾਡੇ 'ਤੇ ਜਿਹੜੀ ਇਹ ਮਤਲਬ ਇਲੈਕਸ਼ਨ ਦੌਰਾਨ ਜਿਹੜੀ ਘਟਨਾ ਵਾਪਰੀ ਹੈਗੀ, ਲੜਾਈ ਝਗੜਾ ਹੋਇਆ ਹੈਗਾ, ਅਤੇ ਉਹਦੇ ਵਿੱਚ ਸਾਡੇ 'ਤੇ ਪਰਚੇ ਹੋਏ ਹੈਗੇ ਆ, 307 ਦੇ ਹੋਏ ਆ, ਹੋਰ ਵੀ ਕਈ ਧਾਰਾਵਾਂ ਲੱਗੀਆਂ। ਵੀ ਸਾਡਾ MLA ਸਾਹਿਬ ਨੇ ਨਾ ਸਾਨੂੰ ਪੁੱਛਿਆ, ਨਾ ਕੋਈ ਸਾਡਾ ਉਹਨਾਂ ਨੇ ਪਿੰਡ ਦਾ ਹੱਲ ਕਰਿਆ ਵੀ ਭਾਈ ਪਿੰਡ ਨੂੰ ਆਪਾਂ ਇੱਕ ਮੁੱਠ ਰੱਖੀਏ, ਜਿਹੜੀ ਪਿੰਡ ਦੇ ਵਿੱਚ ਅੱਗ ਜਿਹੜੀ ਹੈਗੀ ਇਹ ਫੈਲ ਗਈ ਵੀ ਇਹਨੂੰ ਆਪਾਂ ਬੁਝਾਈਏ। ਸਾਡਾ ਕੋਈ ਉਹਨੇ ਸਾਥ ਨਹੀਂ ਦਿੱਤਾ ਹੈਗਾ ਬਿਲਕੁਲ।
ਨਹੀਂ, ਪਿੰਡ ਦੇ ਵਿੱਚ ਸੁਣਵਾਈ ਹੁਣ ਤੁਹਾਡੀ ਆਮ ਆਦਮੀ ਪਾਰਟੀ ਦੀ ਵਰਕਰਾਂ ਦੀ ਨਹੀਂ ਹੁੰਦੀ?
ਨਾ ਜੀ ਨਾ, ਸਾਡੀ ਕੋਈ ਸੁਣਵਾਈ ਨਹੀਂ ਜੀ, ਕੋਈ ਪੁੱਛਦਾ ਹੀ ਨਹੀਂ ਜੀ। ਮੈਨੂੰ ਖੁਦ ਨੂੰ ਨਹੀਂ ਪੁੱਛਿਆ ਹੁਣ ਤੱਕ, ਹੁਣ ਤੱਕ ਨਹੀਂ ਪੁੱਛਿਆ ਜੀ। ਮੈਂ 20 ਦਿਨ ਜੇਲ੍ਹ 'ਚ ਵੀ ਲਾ ਆਇਆ ਅਤੇ ਮੈਨੂੰ ਨਹੀਂ ਪੁੱਛਿਆ ਕਿਸੇ ਨੇ, ਕਿਸੇ ਨੇ ਵੀ ਨਹੀਂ ਪੁੱਛਿਆ ਕਿ ਵੀ ਜਗਦੀਪ ਕੀ ਗੱਲ ਹੋਈ ਹੈ, ਵੀ ਤੂੰ ਸੱਚਾ ਸੀ ਜਾਂ ਤੂੰ ਨੱਕਾ ਸੀ ਜਾਂ ਕਿਵੇਂ ਆ। ਮੈਨੂੰ ਨਹੀਂ ਪੁੱਛਿਆ ਕਿਸੇ ਨੇ ਵੀ ਆ ਕੇ।
ਹੁਣ ਫਿਰ ਤੁਸੀਂ ਇਹ ਫੈਸਲਾ ਕਿਵੇਂ ਲਿਆ ਇੰਨੀ ਜਲਦੀ ਵੀ ਅਸੀਂ ਕਾਂਗਰਸ ਪਾਰਟੀ ਸ਼ਾਮਲ ਹੋਈਏ? ਤੁਹਾਨੂੰ ਕੀ ਐਡੀ 2 ਸਾਲ ਦੇ ਵਿੱਚ ਸਮਾਂ ਕਿਵੇਂ ਕੱਢੋਗੇ ਫਿਰ ਤੁਸੀਂ?
ਕੋਈ ਨਹੀਂ ਜੀ, ਜਿਹੜਾ ਫੈਸਲਾ ਲਿਆ ਜੀ ਨਗਰ ਜਿਹੜਾ ਮੇਰੇ ਨਾਲ ਜਿਹੜੇ ਮੇਰੇ ਜਿੰਨੇ ਸਪੋਰਟਰ ਸੀਗੇ, ਜਿਨ੍ਹਾਂ ਨੇ ਮੇਰੀ ਸਪੋਰਟ ਕਰੀ ਹੈ, ਮੇਰੇ ਨਾਲ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਤੁਰੇ ਆ, ਦਿਨ ਰਾਤ ਇੱਕ ਕੀਤੀ ਹੈ, ਮੈਂ ਉਹ ਸਾਰਿਆਂ ਦੇ ਨਾਲ ਹੀ ਮਿਲ ਕੇ, ਸਾਰੇ ਆਮ ਪਾਰਟੀ ਦੇ ਸੀ ਜਿੰਨੇ ਪੁਰਾਣੇ ਵਰਕਰ ਆ ਸਾਰੇ, ਅਤੇ ਬਾਕੀ ਹੋਰ ਵੀ ਜਿਨ੍ਹਾਂ ਨੇ ਮੇਰੀ ਸਪੋਰਟ ਕਰੀ ਹੈ, ਉਹਨਾਂ ਦੇ ਕਹਿਣ 'ਤੇ ਜੀ ਮੈਂ ਜਿਹੜੀ ਕਿ ਪਾਰਟੀ ਜੁਆਇਨ ਕਰ ਰਿਹਾ ਹੈਗਾ।
Thank you.
ਹਾਂਜੀ, ਠੀਕ।
ਅੱਜ ਉਹ ਸਾਡੇ ਪਿੰਡ ਭੋਡੀਪੁਰੇ ਸਰਦਾਰ ਜਗਦੀਪ ਸਿੰਘ ਦੇ ਘਰ ਪਹੁੰਚਿਆ। ਉਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਔਰ ਜੀ ਆਇਆਂ ਆਖਿਆ ਜਾਂਦਾ ਹੈ। ਉਹਨਾਂ ਦੇ ਨਾਲ ਬਲਾਕ ਭਗਤਾ ਦੀ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਐਮਸੀ ਸਾਹਿਬਾਨ ਔਰ ਪਤਵੰਤੇ ਸੱਜਣ, ਮੇਰੇ ਬਹੁਤ ਹੀ ਸਤਿਕਾਰਯੋਗ ਪਿਆਰੇ ਵੀਰ, ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਔਰ ਬਹੁਤ ਹੀ ਸਤਿਕਾਰਯੋਗ ਬੀਬੀਆਂ ਜਿਹੜੀਆਂ ਬੜੇ ਚਿਰ ਤੋਂ ਕਾਂਗੜ ਸਾਹਿਬ ਦੀ ਉਡੀਕ ਕਰ ਰਹੇ ਆ, ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਨਾ।
ਜਗਦੀਪ ਸਿੰਘ ਦੇ ਗ੍ਰਹਿ ਵਿਖੇ ਇਕੱਤਰ ਹੋਏ ਬਹੁਤ ਹੀ ਆਦਰਯੋਗ ਪਿੰਡਾਂ ਚੋਂ ਆਏ ਸਾਡੇ ਕਾਂਗਰਸ ਪਾਰਟੀ ਦੇ ਸਰਪੰਚ ਸਰਦਾਰ ਅਮਨਾ ਸਿੰਘ ਜੀ ਸਲਾਬਤਪੁਰੇ ਤੋਂ, ਬਹੁਤ ਹੀ ਆਦਰਯੋਗ ਸਾਡੇ ਆਕਲੀਆ ਪਿੰਡ ਤੋਂ ਸਾਰੀ ਸਮੁੱਚੀ ਲੀਡਰਸ਼ਿਪ, ਜਿਹਦੇ ਵਿੱਚ ਸਾਡੇ ਮੈਂਬਰ ਸਾਹਿਬ ਗੁਰਮੇਲ ਸਿੰਘ ਵੀ ਬੈਠੇ ਨੇ, ਬਹੁਤ ਹੀ ਆਦਰਯੋਗ ਸਾਡੇ ਸਰਪੰਚ ਪਰਮਿੰਦਰ ਜਲਾਲ ਜੀ, ਭੋਲਾ ਸਿੰਘ ਸਾਡੇ ਰਾਮੂਵਾਲੇ ਤੋਂ ਸਰਪੰਚ, ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਸਰਪੰਚ ਸਵਰਨਜੀਤ ਸਿੰਘ ਕਾਂਗੜ, ਬਹੁਤ ਹੀ ਆਦਰਯੋਗ ਪਿਛਲੇ ਲੰਮੇ ਸਮੇਂ ਤੋਂ ਮੇਰੇ ਨਾਲ ਜਿਉਂ ਤੋਂ ਯਾਦ ਤੌਰ ਤੇ ਅਸੀਂ ਚੱਲੇ ਆਂ ਸਾਡੇ ਮੈਂਬਰ ਸ਼ਿੰਦਾ ਜੀ, ਨੰਬਰਦਾਰ ਸਾਹਿਬ, ਜਿਨ੍ਹਾਂ ਨੇ ਅੱਜ ਇਸ ਖੁਸ਼ੀਆਂ ਭਰੇ ਦਿਹਾੜੇ ਦੀ ਪੂਰਨ ਤੌਰ ਤੇ ਜੋ ਅੱਜ ਅੱਗੇ ਲੱਗ ਕੇ ਇਹ ਕਾਰਜ ਕੀਤਾ ਤੇ ਸਾਡੇ ਸਰਪੰਚ ਬਹੁਤ ਹੀ ਆਦਰਯੋਗ ਤੇ ਦਰਵੇਸ਼, ਜਿਨ੍ਹਾਂ ਨੇ ਇਸ ਨਗਰ ਦਾ ਮੁੱਖ ਸੇਵਾਦਾਰ ਹੋ ਕੇ ਸੇਵਾ ਕੀਤੀ ਸੁਖਦੇਵ ਸਿੰਘ ਨੇ, ਹੋਰ ਬਾਕੀ ਜਗਜੀਤ ਸਿੰਘ ਜੀ, ਕੌਰ ਸਿੰਘ ਵਾਲਾ ਦਿਨ ਪਰ ਰਾਤ ਪਾਰਟੀ ਲਈ ਸੇਵਾ ਕਰਦੇ ਨੇ। ਸਾਡੇ ਆਸੇ ਆਸੇ ਪਿੰਡਾਂ ਚੋਂ ਆਏ ਸਾਰੇ ਹੀ ਵਰਕਰ ਸਾਹਿਬਾਨ, ਝੰਡਾ ਬੰਨੇ ਤੋਂ ਆਏ, ਸਾਡੇ ਭਗਤੇ ਤੋਂ ਆਏ, ਹੋਰ ਪੱਤਰਕਾਰ ਵੀਰ ਸਾਹਿਬਾਨ ਸਾਹਮਣੇ ਬੈਠੇ ਇਸ ਨਗਰ ਦੇ ਬਹੁਤ ਹੀ ਆਦਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਆਂ ਸਤਿਕਾਰਯੋਗ ਮਾਤਾ ਭੈਣਾਂ, ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਫਤਿਹ ਅਰਜ਼ ਕਰਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਦੇਵ ਨੰਬਰਦਾਰ ਸਾਰਿਆਂ ਨਾਲ ਜੋ ਰਲ ਮਿਲ ਕੇ ਸਮੁੱਚੀ ਟੀਮ ਨੇ ਤੁਸੀਂ ਫੈਸਲਾ ਕੀਤਾ ਹੈ, ਅੱਜ ਅਸੀਂ ਬਹੁਤ ਖੁਸ਼ ਹਾਂ। ਮੈਂ ਤੇ ਅਸੀਂ ਪਰਿਵਾਰ, ਮੇਰਾ ਬੇਟਾ ਵੀ ਮੇਰੇ ਨਾਲ ਹੈ। ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਵੀ ਇਹ ਮੈਂ ਮੋਗੇ ਨਹੀਂ ਜਾਂਦਾ ਸੀ ਤੇ ਫੋਨ ਮੈਂ ਪਹਿਲਾਂ ਤਾਂ ਇਹਦਾ ਵੇਖਿਆ ਨਾ, ਤੇ ਜਦੋਂ ਮੈਂ ਨਿਹਾਲਾ ਟੱਪਿਆ, ਮੈਂ ਕਿਹਾ ਵੀ ਇਹਦਾ ਫੋਨ।
ਜੋ ਬਹੁਤ ਹੀ ਇੱਕ ਆਪਣੇ ਫਿਊਚਰ ਲਈ, ਅੱਗੇ ਸਮੇਂ ਲਈ ਫੈਸਲਾ ਕੀਤਾ ਹੈ ਤੇ ਸਮੁੱਚੀ ਉਹਦੀ ਟੀਮ ਨੇ ਜੋ ਰਲ ਕੇ ਸਾਰੇ ਆਪਣੇ ਨਗਰ ਨਿਵਾਸੀਆਂ ਨਾਲ ਜੋ ਕਾਂਗਰਸ ਪਾਰਟੀ ਅੱਜ ਜੁਆਇਨ ਕੀਤਾ ਹੈ, ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ। ਅੱਜ ਇੰਨੀ ਖੁਸ਼ੀ ਹੈ, ਮੈਂ ਜਦੋਂ ਆਜ਼ਾਦ ਉਮੀਦਵਾਰ ਤੌਰ ਤੇ ਇਸ ਇਲੈਕਸ਼ਨ 'ਚ ਆਇਆ ਸੀ, ਉਦੋਂ ਮੈਂ ਅੱਜ ਉਹੀ ਸਮਾਂ ਮੇਰੇ ਫਿਰ ਯਾਦ ਆਇਆ। ਉਦੋਂ ਵੀ ਨੌਜਵਾਨਾਂ ਨੇ ਕਾਫਲੇ ਬੰਨ੍ਹ ਕੇ ਮੈਨੂੰ ਆਪਣੇ ਆਪਣੇ ਪਿੰਡਾਂ 'ਚ ਲੈ ਕੇ ਜਾਂਦੇ ਸੀ। ਅੱਜ ਜਦੋਂ ਅਸੀਂ ਦਿਆਲਪੁਰਾ ਨਿਕਲੇ ਤੇ ਸਾਨੂੰ ਜਿਹੜੀਆਂ ਇੱਧਰੋਂ ਗੱਡੀਆਂ ਜਾਂਦੀਆਂ ਸੀ, ਸਾਨੂੰ ਹੱਥ ਹਿਲਾਉਂਦੇ ਜਾਂਦੇ ਸੀ ਜਿਹੜੇ ਭਦੌੜ ਨੂੰ ਜਾ ਰਹੇ ਸੀ ਲੋਕ, ਵੀ ਕਾਂਗੜ ਸਾਹਿਬ, ਗਾਹਾਂ ਹੋਰ ਕਿਲੋਮੀਟਰ, 2 ਕਿਲੋਮੀਟਰ ਜਾਇਓ, ਤੁਹਾਡੇ ਛੋਟੇ ਵੀਰ ਤੁਹਾਨੂੰ ਬਹੁਤ ਉਤਾਵਲੇ ਹੈ, ਜਿਨ੍ਹਾਂ ਦੇ ਵਿੱਚ ਬਹੁਤ ਗਰਮਜੋਸ਼ੀ ਦਾ ਜਜ਼ਬਾਤਾਂ ਨਾਲ ਭਰੇ ਹੋਏ ਆ, ਤੁਹਾਡੀ ਉਡੀਕ ਕਰ ਰਹੇ ਆ। ਇੰਨੇ ਬੇਸਬਰੀ ਨਾਲ ਤੁਸੀਂ ਉਡੀਕ ਕਰਦੇ ਸੀ, ਉਹਦੀ ਮੈਂ ਮਾਫੀ ਮੰਗਦਾ, ਲੇਟ ਹੋਏ। ਅੱਜ ਭੋਗ ਸੀ ਮੋਗੇ ਵਿਖੇ, ਸਾਡਾ ਸਾਰੇ ਪਰਿਵਾਰ ਨਾਲ ਜਾਣਾ ਬੜਾ ਜ਼ਰੂਰੀ ਸੀ, ਉਹਦੇ ਕਰਕੇ ਮੈਂ ਲੇਟ ਹੋਇਆ। ਸੋ ਜਦੋਂ ਮੈਂ ਵੇਖਿਆ ਕਿ ਸਿੱਧੂ ਪੈਲਸ ਕੋਲੇ ਚਾਰ ਚੁਫੇਰੇ ਮੇਰੇ ਨੌਜਵਾਨ ਵੱਡੀ ਤਾਦਾਦ ਦੇ ਵਿੱਚ ਆਪਣੇ ਆਪਣੇ ਮੋਟਰਸਾਈਕਲਾਂ ਤੇ, ਸਕੂਟਰਾਂ ਤੇ ਝੰਡੇ ਲੈ ਕੇ, ਜਿਨ੍ਹਾਂ ਦੇ ਚਿਹਰਿਆਂ ਤੇ ਇੱਕ ਖੁਸ਼ੀ, ਇੱਕ ਜਜ਼ਬਾਤ ਹੁੰਦੇ ਆ ਬੰਦੇ ਦੇ, ਉਹ ਚਿਹਰੇ ਤੋਂ ਬਿਲਕੁਲ ਸਪਸ਼ਟ ਨਜ਼ਰ ਆ ਰਹੇ ਸੀ। ਸੋ ਨੌਜਵਾਨ ਅਵਸਥਾ ਐਸੀ ਹੁੰਦੀ ਹੈ, ਇਹ ਬਹੁਤ ਕੁਝ ਕਰ ਸਕਦੀ ਹੈ। ਮੈਂ ਮਾਣ ਨਾਲ ਕਹਿ ਸਕਦਾ, ਜਦੋਂ ਮੇਰੀ ਪਹਿਲੀ ਜਿੱਤ ਹੋਈ ਸੀ, ਆਜ਼ਾਦ ਉਮੀਦਵਾਰ ਤੌਰ ਤੇ ਇਲੈਕਸ਼ਨਾਂ ਜਿੱਤਣੀਆਂ ਕੋਈ ਸੌਖੀਆਂ ਨਹੀਂ ਹੁੰਦੀਆਂ, ਪਰ ਇੱਕੋ ਇੱਕ ਗੱਲ ਸੀ, ਇਸ ਹਲਕੇ ਦਾ ਸਾਰੇ ਪਿੰਡਾਂ ਦਾ ਨੌਜਵਾਨ ਤੇ ਨੌਜਵਾਨ ਮੇਰੀਆਂ ਭੈਣਾਂ, ਬਜ਼ੁਰਗਾਂ ਨੇ ਵੀ ਪਾਈਆਂ ਵੋਟਾਂ, ਸਾਰਿਆਂ ਨੇ ਪਾਈਆਂ, ਪਰ ਜਿਨ੍ਹਾਂ ਨੌਜਵਾਨਾਂ ਨੇ, ਇਸ ਹਲਕੇ ਦਿਆਂ ਨੇ ਦਿਨ ਪਰ ਰਾਤ ਇੱਕ ਕਰਕੇ ਮੈਨੂੰ ਵਿਧਾਨ ਸਭਾ ਭੇਜਿਆ, ਅੱਜ ਮੈਨੂੰ ਉਵੇਂ ਨਜ਼ਰ ਆ ਰਿਹਾ ਹੈ। ਗੁਰੂ ਮਹਾਰਾਜ ਦੀ ਕਿਰਪਾ। ਮੈਂ ਸੋਚ ਰਿਹਾ ਸੀ ਤੇ ਮੈਂ ਨਾਲ ਸਾਡੇ ਮੇਰੇ ਨਾਲ ਲਾਲੀ ਬੈਠਾ ਸੀ ਤੇ ਕਾਕਾ ਸਰਪੰਚ ਬੈਠਾ ਸੀ। ਮੈਂ ਕਿਹਾ ਬਿਲਕੁਲ ਉਵੇਂ ਰੰਗ ਬਣ ਚੱਲਿਆ, ਗੁਰੂ ਮਹਾਰਾਜ ਨੇ ਬਾਂਹ ਫੜ ਲਈ ਤੇ ਫੜੀ ਵੀ ਐਤਕੀਂ ਪਹਿਲ ਕੀਤੀ ਭੋਡੀਪੁਰੇ ਵਾਲਿਆਂ ਨੇ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਭੋਡੀਪੁਰਾ ਨਗਰ ਐਸਾ ਹੈ, ਇਹ ਸਾਰੇ ਸੈਂਟਰ 'ਚ ਬੈਠਾ ਆਪਣੇ 'ਚ, ਇੱਧਰ ਪਿੰਡਾਂ 'ਚ ਸੈਂਟਰ 'ਚ ਭੋਡੀਪੁਰਾ ਆ ਜਾਂਦਾ। ਇਹਨਾਂ ਨੇ ਜਾਲ ਵਿਛਾਉਣ ਵਾਂਗੂ ਇਹ ਸਾਰੇ ਪਿੰਡਾਂ 'ਚ ਇਹਨਾਂ ਨੇ ਕਵਰ ਕਰ ਲੈਣਾ। ਆਪਾਂ ਨੂੰ ਮਾਣ ਹੈ ਇਸ ਗੱਲ ਦਾ, ਸਾਨੂੰ ਫਿਕਰ ਨਹੀਂ ਲੈਣਾ। ਤੇ ਅੱਜ ਅਸੀਂ ਤੁਹਾਨੂੰ ਵਾਅਦਾ ਕਰਕੇ ਚੱਲੇ ਹਾਂ ਜਗਦੀਪ ਸਿੰਘ, ਗੁਰੂ ਮਹਾਰਾਜ ਕਿਰਪਾ ਕਰੇ ਆਪਣੇ ਤੇ ਸਮਾਂ ਆ ਜੇ ਤੇ ਫਿਰ ਜਿਵੇਂ ਮਾਂ ਪੁੱਤਾਂ ਨੂੰ ਘਿਓ ਪਾਉਂਦੀ ਹੁੰਦੀ ਹੈ, ਤੇ ਤੁਹਾਡੇ ਵਾਸਤੇ ਅਸੀਂ ਵੱਡਾ ਕੜਛਾ ਰੱਖਾਂਗੇ, ਤੁਹਾਡੇ ਵਾਲੇ ਡੋਂਗੇ ਦਾ ਭਰ ਕੇ ਕੜਛਾ ਸਿੱਟਿਆ ਕਰਾਂਗੇ ਜਦੋਂ ਵੀ ਚੀਜ਼ ਦੇਣੀ। ਸਾਡੇ ਬਾਪ ਨਾਲ ਵਰਤਦੇ ਸੀ, ਅੱਜ ਵੀ ਮੈਨੂੰ 30 ਸਾਲ ਹੋ ਗਏ ਤੁਹਾਡੇ ਨਾਲ ਵਰਤਦਿਆਂ ਨੂੰ। ਕੋਈ ਕਿਸੇ ਤੋਂ ਪੁੱਛ ਲਾ ਵੀ ਜੇ ਜਾਂ ਕਾਂਗੜ ਜਾਂਦੇ ਜਾ ਕੇ ਬੋਲੀ ਜਾਂਦੇ ਆ, ਅੱਜ ਮੈਂ ਬਹੁਤ ਮਿੱਠਾ ਬੋਲ ਕੇ ਜਾਵਾਂ ਤੇ ਕੱਲ੍ਹ ਨੂੰ ਉੱਥੇ ਕੋਈ ਗੱਲਬਾਤ ਹੋਰ ਹੀ ਹੋਵੇ, ਇਹ ਵਹਿਮ ਚੱਕ ਦਿਓ। ਮੈਂ ਆਮ ਤੌਰ ਤੇ ਮੇਰੇ ਮਨ ਦੇ ਵਿੱਚ ਇੱਜ਼ਤ ਹੈ, ਇਹ ਨਾ ਸੋਚਿਓ ਕਿ ਵੱਡੀ ਕਾਰ ਲੈ ਕੇ ਆਊਗਾ ਤੇ ਮੈਂ ਉਹਨੂੰ ਅੰਦਰ ਬਹਾਉਣਾ, ਜਾਂ ਬਾਹਲਾ ਵੱਡਾ ਅਮੀਰ ਬੰਦਾ ਮੈਂ ਉਹਨੂੰ ਨਾਲ ਬੈਠਣਾ। ਮੇਰੇ ਅੰਦਰ ਕੋਈ ਚਲਿਆ ਜਾਏ ਜਿਹਦੇ ਪੈਰ ਜੁੱਤੇ ਵੀ ਨਾ ਹੋਵੇ, ਮੈਂ ਉਹਨੂੰ ਵੀ ਆਪਦੇ ਬਰਾਬਰ ਬਹਾਉਣਾ। ਸਭ ਤੋਂ ਪਹਿਲਾਂ ਉਹਨੂੰ ਪੁੱਛਦਾ ਵੀ ਤੇਰਾ ਕੰਮ ਕੀ ਹੈ। ਸਾਈਕਲ ਤੇ ਆਉਂਦਾ, ਮੈਂ ਉਹਨੂੰ ਪੁੱਛਦਾ ਵੀ ਆ ਜਾ, ਤੂੰ ਦੱਸ, ਤੂੰ ਸਾਈਕਲ ਤੇ ਆਇਆ, ਮੁੜ ਕੇ ਜਾਣਾ ਆਉਣਾ, ਹਨੇਰਾ ਹੋ ਸਕਦਾ, ਠੰਡ ਹੈ, ਤੂੰ ਕੰਮ ਕਰਾ ਤੇ ਜਾ। ਅਮੀਰ ਬੰਦੇ ਨੂੰ ਹੋ ਸਕਦਾ ਮੈਂ 2 ਘੰਟੇ ਨਾ ਮਿਲਾਂ। ਜੇ ਮੈਨੂੰ ਕੋਈ ਕਾਰਡ ਵੀ ਦੇਣ ਜਾਂਦਾ ਵਿਆਹਾਂ ਦਾ, ਇੱਕ ਦਿਨ ਦੇ ਮੈਨੂੰ 15 15 20 20 ਕਾਰਡ ਹੋ ਜਾਂਦੇ ਆ। ਮੈਂ ਕਾਰਡ ਕਿਤੇ ਛਾਂਟ ਕੇ ਨਹੀਂ ਜਾਂਦਾ, ਮੈਂ ਕਾਰਡ ਆਪਦੇ ਰੂਟ ਬਣਾ ਲੈਂਦਾ। ਮੈਂ ਸਭ ਤੋਂ ਪਹਿਲਾਂ ਵੇਖਣਾ ਵੀ ਸਾਡੇ ਗਰੀਬ ਪਰਿਵਾਰਾਂ ਦੇ ਵਿਆਹ ਕਿੰਨੇ ਆ ਸਾਡੇ ਹਲਕੇ ਦੇ, ਜੇ 5 ਆ ਜਾਂ 4 ਆ, ਮੈਂ ਕਹਿੰਦਾ ਪਹਿਲਾਂ ਉਹਨਾਂ ਦੇ ਜਾਈਏ। ਜਿਹੜੇ ਤਕੜੇ ਬੰਦੇ ਆ ਉਹਨਾਂ ਦੇ ਤਾਂ ਹੋਰ ਬਥੇਰੇ ਜਾਣ ਵਾਲੇ ਆ, ਉਹ ਤਾਂ ਬਥੇਰੀਆਂ ਲਾਲ ਗੱਡੀਆਂ ਦੀਆਂ ਬੱਤੀਆਂ ਵਾਲੀਆਂ ਖੜੀਆਂ ਹੋਣੀਆਂ। ਮੈਂ ਪਿੰਡ 'ਚ ਜਾ ਕੇ ਜਦੋਂ ਅੱਡੇ ਤੋਂ ਪੁੱਛਦਾ ਵੀ ਗੁਰਜੰਟ ਸਿੰਘ ਦੇ ਘਰੇ ਜਾਣਾ, ਪਿੰਡ ਦੇ ਅੱਡੇ 'ਚ ਨਹੀਂ ਪਤਾ ਹੁੰਦਾ ਵੀ ਆਪਣੇ ਪਿੰਡ ਕਿਹਦੇ ਵਿਆਹ ਹੈ। ਫਿਰ ਉੱਥੇ ਕਹਿੰਦਾ ਉਹ ਵਿਹੜੇ ਵਾਲੇ ਜੰਟੇ ਦੇ ਵਿਆਹ ਕੁੜੀ ਦਾ। ਮੈਂ ਕਦੇ ਇਹ ਨਹੀਂ ਵੇਖਿਆ ਵੀ ਜਿਹੜਾ ਮੇਰੇ ਨਾਲ ਵਰਤਦਾ, ਜਿਹਨੇ ਮੇਰੇ ਕਾਰਡ ਭੇਜ ਦਿੱਤਾ ਉਹ ਮੀਂਹ ਪੈਂਦਾ ਹੋਵੇ, ਹਨੇਰਾ ਹੁੰਦਾ ਹੋਵੇ, ਮੈਂ ਉਹਦੇ ਆ ਕੇ ਜਿੰਨੀ ਜੋਗਾ ਉਹਦੇ ਨਾਲ ਖੁਸ਼ੀ ਦੇ ਪਲ ਸਾਂਝੇ ਕਰਕੇ ਜਾਂਦਾ। ਸੋ ਕਦੇ ਨਾ ਤੁਸੀਂ ਆਪਣੇ ਹੱਥ ਆ ਜਾਣਾ। ਜਿਹੜਾ ਕੰਮ ਰਹਿ ਗਿਆ, ਜੋ ਪਿੱਛੇ ਕੰਮ ਹੋਇਆ ਤੁਹਾਡੇ ਨਗਰ ਦੇ ਪਤਾ ਹੀ ਹੈ ਤੁਹਾਨੂੰ, ਕਰਨ ਵਾਲੇ ਹੋਰ ਵੀ ਬਹੁਤ ਹੈ। ਮੈਂ ਤੁਹਾਨੂੰ ਵਿਸ਼ਵਾਸ ਦਵਾ ਕੇ ਚੱਲਿਆ, ਜਿਵੇਂ ਤੁਸੀਂ ਅੱਜ ਆ ਸਾਡੇ ਰਾਮਪੁਰਾ ਫੂਲ ਹਲਕੇ ਚੋਂ ਮੂਹਰੇ ਲੱਗ ਕੇ ਅੱਗੇ ਹੋ ਕੇ ਮੇਰੀ ਬਾਂਹ ਫੜੀ ਹੈ, ਮੇਰੇ ਸਿਰ ਤੇ ਹੱਥ ਰੱਖਿਆ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਜਿਹੜੀ ਗੱਲ ਵੀ ਤੁਸੀਂ ਭੋਡੀਪੁਰੇ ਆਏ ਹੋ, ਜਾ ਕੇ ਕਾਂਗੜ ਨੂੰ ਹੁਕਮ ਕਰੋਗੇ, ਮੈਂ ਪੈਰ ਜੁੱਤੀ ਨਹੀਂ ਪਾਊਂਗਾ, ਤੁਹਾਡੇ ਨਗਰ ਆ ਕੇ ਉਹ ਪੂਰਾ ਕੰਮ ਕਰਕੇ ਜਾਵਾਂਗੇ। ਜਿਹੜਾ ਕੰਮ ਰਹਿੰਦਾ ਕੋਈ, ਉਹ ਕਸਰ ਨਹੀਂ ਕੱਢਾਂਗੇ। ਸੋ ਸਾਡੇ ਗਰੀਬ ਪਰਿਵਾਰਾਂ ਦੇ ਕੰਮ ਇੱਥੇ ਬਹੁਤ ਹੋਣ ਵਾਲੇ ਆ, ਸਾਡੀ ਬਾਹਰਲੀ ਬਸਤੀ ਦਾ ਕੰਮ ਕਾਫੀ ਹੋਣ ਵਾਲਾ ਹੈ। ਜਿਹੜੀ ਤੁਸੀਂ ਵੇਖੋ ਚੋਣ ਮੈਨੀਫੈਸਟੋ ਬਣਨਾ ਆਪਣਾ, ਚੋਣ ਮੈਨੀਫੈਸਟੋ ਜਿਹੜਾ ਬਣੂਗਾ ਉਹ ਸਾਰੇ ਪਿੰਡਾਂ ਵਾਲਿਆਂ ਦੇ ਹੱਕ 'ਚ ਤੇ ਗਰੀਬ ਜਨਤਾ ਦੇ ਹੱਕ 'ਚ, ਕਿਸਾਨਾਂ ਦੇ ਹੱਕ 'ਚ, ਜੋ ਫਾਇਦਾ ਜਿੰਨਾ ਵਧੀਆ ਢੰਗ ਨਾਲ ਅਗਲੀਆਂ ਚੋਣਾਂ 'ਚ ਆਪਾਂ ਸਰਕਾਰ ਆਉਣ ਤੇ ਪੰਜਾਬ ਦੇ ਲੋਕਾਂ ਨੂੰ, ਗਰੀਬਾਂ ਨੂੰ, ਕਿਸਾਨਾਂ ਨੂੰ ਦੇਣਾ, ਤੁਸੀਂ ਵੇਖੀ ਜਾਇਓ। ਜਿਵੇਂ ਚੰਨੀ ਵੇਲੇ ਕਿਵੇਂ ਗੱਫੇ ਦਿੱਤੇ ਸੀ, ਇਹਨਾਂ ਤੇ ਅਨਾਉਂਸਮੈਂਟ ਕੀਤੀਆਂ ਸੀ, ਅਸੀਂ 3 ਮਹੀਨਿਆਂ ਦੇ ਬਕਾਏ ਸੀ ਬਿਜਲੀ ਦੇ, ਮੈਂ 10-10 20-20 ਲੱਖ ਰੁਪਏ ਕਿਰਾਏ ਮਾਫ ਕੀਤੇ ਸੀ ਮੌਕੇ ਦੇ ਮੌਕੇ। ਇੱਕ ਮਨ ਲੈ ਕੇ ਤੁਰੇ ਸੀ, ਫੈਸਲਾ ਲੈ ਕੇ ਤੁਰੇ ਸੀ, ਕਿਸੇ ਮਿਸ਼ਨ 'ਚ ਤੁਰੇ ਸੀ, ਦਿਨ ਰਾਤ ਇੱਕ ਸੇਵਾ ਕੀਤੀ। ਤੇ ਇਹ ਲੀਡਰ ਜਿਨ੍ਹਾਂ ਨੇ ਅੱਜ ਜਗਦੀਪ ਸਿੰਘ ਵਰਗੇ ਇਹੋ ਜਿਹੇ ਜਿਹੜੇ ਜੁਝਾਰੂ ਵਰਕਰ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਆਪਦੇ ਸਰੀਰ ਤੇ ਆਪਦੇ ਪੈਸਿਆਂ ਵੱਲੋਂ ਉਹਨਾਂ ਲੋਕਾਂ ਦੀ ਸੇਵਾ ਕੀਤੀ ਹੋਵੇ ਤੇ ਉਹਨਾਂ ਨੇ ਹਸਰ ਸਾਡਾ ਕੀ ਕੀਤਾ ਹੋਵੇ। ਅੱਜ ਬੜਾ ਦੁੱਖ ਹੁੰਦਾ ਸੁਣ ਕੇ ਗੱਲਾਂ। ਇਹ ਲੋਕਾਂ ਦੇ ਇਹ ਲੀਡਰ ਨਹੀਂ ਸੀ, ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਇੱਕ ਬਦਲਾਅ ਦੇ ਚੱਕਰ 'ਚ ਲੈ ਕੇ ਆ ਗਏ। ਬਦਲਾਅ 'ਚ ਅਸੀਂ ਇੰਨੇ ਗੁੰਮਰਾਹ ਹੋ ਗਏ ਵੀ ਜਿਹੜੀਆਂ ਸਾਡੀਆਂ ਸੋਨੇ ਦੀਆਂ ਕੰਧਾਂ, ਇਹ ਵੀ ਕੇਜਰੀਵਾਲ ਸੋਨੇ ਦੀਆਂ ਕੰਧਾਂ ਬਣਾ ਦੂਗਾ, ਸਾਡੇ ਬੱਚਿਆਂ ਨੂੰ ਨੌਕਰੀਆਂ ਲਾ ਦੂਗਾ, ਜਿਹੜੀ 25-2500 ਰੁਪਈਆ ਸਾਡੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਪੈਨਸ਼ਨ ਲਾ ਦੂਗਾ। ਪਰ ਕੀਤਾ ਕੁਛ ਨਹੀਂ। ਅਸੀਂ ਦਿੱਲੀ ਜਾ ਕੇ ਆਏ ਹਾਂ, ਦਿੱਲੀ 'ਚ ਇਹਨਾਂ ਦਾ ਆਲਡਾ ਘੁੱਟ ਕੱਢਿਆ ਗਿਆ, ਸਫਾਈ ਹੋ ਗਈ। ਜਿੱਥੇ ਕੇਜਰੀਵਾਲ ਹਰਿਆ ਉਸ ਹਲਕੇ 'ਚ ਮੇਰੀ ਡਿਊਟੀ ਸੀ। ਜਦੋਂ ਮੈਂ ਦੁਕਾਨਦਾਰਾਂ ਕੋਲੇ ਜਾਂਦਾ ਸੀ ਤੇ ਮਾਤਾ ਘਰਾਂ 'ਚ ਜਾਂਦਾ ਸੀ, ਇੰਨੀਆਂ ਗਾਲਾਂ ਕੱਢਦੇ ਸੀ ਕੇਜਰੀਵਾਲ ਨੂੰ, ਕਹਿੰਦੇ ਐਡਾ ਮਾੜਾ ਘਟੀਆ ਬੰਦਾ ਹੈ, ਝੂਠ ਹੀ ਮਾਰੀ ਗਿਆ। ਸਾਡੇ ਸੀਵਰੇਜ ਦਾ ਪਾਣੀ ਆ ਜਿਹੜਾ ਪੀਣ ਵਾਲਾ ਪਾਣੀ ਹੈ, ਰਲ ਕੇ ਆਉਂਦਾ, ਗੰਦਾ ਹੋਇਆ ਪਿਆ। ਇੱਕ ਦਿਨ ਵੀ ਅਸੀਂ ਸਾਫ਼ ਪਾਣੀ ਨਹੀਂ ਪੀ ਕੇ ਵੇਖਿਆ। ਜੋ ਸਾਨੂੰ ਵਾਅਦਾ ਕੀਤਾ ਸੀ ਭੈਣਾਂ ਮਾਵਾਂ ਨੂੰ, 1 ਰੁਪਈਆ ਨਹੀਂ ਦਿੱਤਾ, 10 ਸਾਲ ਹੋ ਗਏ। ਮੈਂ ਬਹੁਤ ਨਰਮੀ ਵੀ ਬਹੁਤ ਹੈ, ਬਹੁਤ ਨਰਮਾ, ਮੇਰੇ ਉੱਤੋਂ ਦੀ ਕੋਈ ਲੱਤਲੀ ਜਾਵੇ ਮੈਂ ਤਾਂ ਵੀ ਨਹੀਂ ਬੋਲਦਾ, ਤੇ ਜਿੱਥੇ ਕੁੰਡੀ ਪਾ ਲਈ ਫਿਰ ਕੁੰਡੀ ਟੁੱਟਦੀ ਨਹੀਂ ਫਿਰ ਮੇਰੇ ਵਾਲੀ। ਫਿਰ ਮੈਂ ਬੋਲਣ ਵਾਲਾ ਨਹੀਂ, ਮੈਂ ਬੋਲਦਾ ਇਸ ਕਰਕੇ ਨਹੀਂ, ਇਹ ਕਹਿਣਗੇ ਤੂੰ ਗੁੰਗਾ ਜਿਹਾ ਬਣਿਆ ਬੈਠਾ ਹੈ, ਉਹ ਕੁਛ ਬੋਲਤਾ ਸਹੀ। ਮੈਂ ਕਿਹਾ ਬੋਲਣਾ ਉਹਦੀ ਬੋਲਾਂਗੇ। ਤੇ ਸੋ ਬਹੁਤ ਧੱਕਾ ਕੀਤਾ, ਮਾੜਾ ਕੀ ਹੋਇਆ ਤੁਹਾਡੇ ਨਾਲ। ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਹੱਥ ਨਹੀਂ ਲਾਉਂਦਾ, ਤੇ ਜਿਹੜਾ ਕਹਿ ਕੇ ਪ੍ਰੈਸ਼ਰ ਨਾਲ ਮੈਨੂੰ ਵੀਰ ਸੋਹਣੀ ਦੱਸਣ, ਉਹਦੇ ਵਿਚਾਰੇ ਜਿਨ੍ਹਾਂ ਨੇ ਗਰੀਬ ਬੰਦਿਆਂ ਨੇ 6-6 ਮਹੀਨੇ ਜੁੱਤੀ ਨਾ ਪਾਈ ਹੋਵੇ, ਉਹ ਕਹਿੰਦਾ ਮੈਨੂੰ ਬਾਪੂ ਜੀ ਕਹਿਣ ਲੱਗ ਗਿਆ ਸੀ। ਮੈਂ ਕਿਹਾ ਹੁਣ ਤਾਂ ਜਾ ਵੀ ਬਾਪੂ ਦਾ ਤੂੰ ਅੰਦਰ ਦਵਾਈ ਬੈਠਾ, ਪਰਚੇ ਦਵਾਈ ਬੈਠਾ, ਇਹ ਹੁਣ ਤੇਰਾ ਬਾਪੂ ਹੁਣ ਜਾ ਕੇ ਪੁੱਛੋ ਤੂੰ। ਕਹਿੰਦਾ ਜੀ ਹੁਣ ਮਿਲਦਾ ਨਹੀਂ ਕਰਾਂਗੀ। ਸੋ ਜਿਹੜੇ ਬਾਪੂ ਵਾਲੇ ਤੇ ਡੈਡੀ ਜੀ ਵਾਲੇ ਬਣਾਉਂਦੇ ਆ, ਉਹ ਮਾੜੇ ਹੀ ਹੁੰਦੇ ਆ ਬੰਦੇ।
ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜਿੰਦਾਬਾਦ। ਸਾਡਾ ਛੋਟਾ ਭਰਾ ਗੁੱਸੇ ਨਾਲ ਜੈਸੀ ਕਾਂਗੜ ਜਿੰਦਾਬਾਦ, ਸਰਦਾਰ ਹਰਮਨਜੀਤ ਸਿੰਘ ਜੈਸੀ ਕਾਂਗੜ ਜਿੰਦਾਬਾਦ। ਨਾ ਭਰਾਵਾ ਤੇਰਾ ਲੰਮਾ ਸਿੱਧੀ ਜੀਵ। ਨਾਇਬ ਸਿੰਘ ਬਾਬੂ ਸਿੰਘ ਬੁੱਟੋ, ਗੁਰਜੰਟ ਸਿੰਘ ਬਾਬੂ ਸਿੰਘ ਬੁੱਟੋ, ਭਾਗ ਸਿੰਘ ਬਾਬੂ ਸਿੰਘ ਬੁੱਟੋ, ਜਸਵਿੰਦਰ ਸਿੰਘ ਜਗਰਾਜ ਦਾ ਬੇਟਾ ਜਿਹੜਾ ਉਹ ਵੀ ਆ ਜਾਏ। ਸਤਨਾਮ ਸੱਤੂ ਆ ਜਿਹੜਾ ਦਰਸ਼ਨ ਮੈਂਬਰ ਦਾ ਭਤੀਜਾ, ਉਹ ਵੀ ਆ ਜਾਏ। ਤੇ ਜਗਦੇਵ ਆ ਜਾਏ, ਬਾਬੇ ਮਣੀ ਦਾਸ ਦਾ ਪੁੱਤਰ ਉਹ ਵੀ ਆ ਜਾਏ, ਤੇ ਬਾਬਾ ਮਣੀ ਦਾਸ ਵੀ ਆ ਜਾਏ, ਉਹਨੂੰ ਵੀ ਮੇਰੀ ਬੇਨਤੀ ਹੈ।
ਅਸੀਂ ਚੜ੍ਹਦੀ ਕਲਾ ਚ ਜਿਉਣਾ ਜਾਣਦੇ।